ਉਹਨਾਂ ਭਾਈ ਬਹੁਤ ਕੁੱਟਮਾਰ ਕੀਤੀ ਤੇ ਆਸ਼ੀਸ਼ ਮੁੰਡਾ, ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਜੇ।
ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕੱਲ ਅਸੀਂ ਇਹ
ਉਹ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ।
ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਣੇ ਤੇ ਆਪਾਂ ਬਟਾਲੇ ਵੱਲੋਂ ਆਉਂਦੇ ਸੀ ਪਿੰਡ ਨੂੰ।
ਹਾਂ।
ਉਧਰੋਂ ਭਾਈ ਗੱਡੀ ਆ ਰਹੀ ਹੈ ਇੱਕ ਸਵਿਫਟ, ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ।
ਹੂੰ।
ਉਹਨਾਂ ਭਾਈ ਪਿੱਛੋਂ ਲਿਆ ਕੇ ਗੱਡੀ ਖਿਲਾਰ ਲਈ ਸਾਡੇ ਅੱਗੇ ਮੋੜ ਤੇ ਆ ਕੇ।
ਤੁਸੀਂ ਕਾਹਤੇ ਆਂਡੇ?
ਆਪਾਂ ਭਾਈ ਮੋਟਰਸਾਈਕਲ ਤੇ ਆਂਦੇ।
ਸੱਤ ਜਣੇ?
ਉਹਨਾਂ ਨੇ ਦੋ ਮੋਟਰਸਾਈਕਲ ਸੀ।
ਅੱਛਾ।
ਹਾਂਜੀ, ਤੇ ਆਪਾਂ ਆਉਂਦੇ ਤੇ ਉਹਨਾਂ ਭਾਈ ਇੱਥੇ ਰੋਡ ਤੇ ਆ ਕੇ ਗੱਡੀ ਖਿਲਾਰ ਲਈ। ਉਹਨਾਂ ਕੁੱਖ ਨੀ ਸਾਨੂੰ ਪੁੱਛਿਆ। ਉਹਨਾਂ ਭਾਈ ਬਹੁਤ ਕੁੱਟਮਾਰ ਕੀਤੀ ਤੇ ਆਸ਼ੀਸ਼ ਮੁੰਡਾ, ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਸ਼ ਦਾ ਖੋਹ ਕੇ ਲੈ ਗਏ ਜੇ ਤੇ ਬਹੁਤ ਮਾੜਾ।
ਹੂੰ।
ਆਸ਼ੀਸ਼ ਦੇ ਕੀ ਮਾਰਿਆ ਵਾ?
ਆਸ਼ੀਸ਼ ਦੇ ਦਾਤਰ ਮਾਰੇ ਜੇ, ਨਾਲ ਬੈਂਸ ਬੋਲ ਮਾਰੇ ਜੇ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਾਣੇ ਜ਼ਖਮੀ ਹੋਏ ਜੇ। ਇੱਕ ਕਰਨ, ਕਰਨ ਦੀ ਤਾਂ ਲੱਤ ਟੁੱਟ ਗਈ ਜੇ ਤੇ ਇੱਕ ਲਵ ਮੁੰਡਾ ਵਾ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਲੱਗੀ ਜੇ।
ਹੂੰ। ਹੂੰ। ਕਿਹੜੀ ਗੱਲੋਂ ਝਗੜਾ ਹੋਇਆ?
ਕੋਈ ਝਗੜਾ ਨਹੀਂ ਭਾਈ, ਆਪਾਂ ਆਪਣੇ ਧਿਆਨ ਆਉਂਦੇ, ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ। ਉਹਨਾਂ ਭਾਈ ਬਹੁਤ ਕੁੱਟਿਆ ਆ ਕੇ।
ਤੁਸੀਂ ਫਿਰ ਉਦੋਂ ਕਿੱਥੇ ਗਏ?
ਆਪਾਂ ਭਾਈ ਨੱਠ ਗਏ, ਅੱਧੇ ਮੁੰਡੇ ਬਾਜਾ ਰੌਲਾ ਰਾਲਾ ਪਿਆ, ਸਾਰੇ ਪਿੰਡ ਵਾਲੇ ਇਕੱਠੇ ਹੋਏ।
ਹੂੰ।
ਹਾਂਜੀ।
ਤੇ ਇਹ ਕਿਸ ਗੱਲ ਦਾ ਝਗੜਾ ਸੀ ਜੇ ਕੌਣ ਆਏ ਸੀ, ਪਤਾ ਲੱਗਾ ਕੁਛ?
ਪਤਾ ਨਹੀਂ ਲੱਗਾ ਭਾਈ, ਹਨੇਰੇ 'ਚ ਗੱਡੀ ਬਹੁਤ ਤੇਜ਼ ਆ ਰਹੀ ਸੀ।
ਗੱਡੀ ਵੀ ਲੈ ਕੇ ਨਾਲ?
ਗੱਡੀ ਵੀ ਲੈ ਗਏ ਨਾਲ, ਇੱਕ ਮੋਟਰਸਾਈਕਲ ਲੈ ਗਏ।
ਹਾਂ।
ਹਾਂਜੀ।
ਤੇ ਕਿ- ਸਰ ਕੋਈ ਗੋਲੀ ਗਾਲੀ ਚਲਾਈ ਜਾਂ ਹਥਿਆਰ?
ਮੋਟਰਸਾਈਕਲ ਵੀ ਮੁੰਡੇ ਦਾ ਲੈ ਗਏ।
ਨਹੀਂ, ਗੋਲੀ ਨਹੀਂ ਚਲਾਈ ਬਸ।
ਹਾਂ।
ਬਸ ਦਾਤਰ ਚਲਾਏ ਤੇ ਬੈਂਸ ਬੋਲ ਸੀ।
ਤੇ ਹੁਣ ਜ਼ਖਮੀ ਕਿੱਥੇ ਨੇ?
ਜ਼ਖਮੀ ਸਰਕਾਰੀ ਹਸਪੀਟਲ ਜੀ ਤਿੰਨ।
ਮੈਂ ਮੌਕੇ ਤੇ ਆਪਣੇ ਫਾਰਮ ਤੇ ਬੈਠਾ ਹਾਂ। ਮੇਰੇ ਲੜਕੇ ਨੇ ਆਵਾਜ਼ ਦਿੱਤੀ ਕਿ ਭਾਜੀ ਬਾਹਰ ਰੌਲਾ ਪੈ ਰਿਹਾ, ਕੋਈ ਚੱਕਰ ਬਣ ਗਿਆ ਆ। ਉਹ ਦੌੜ ਕੇ ਆਇਆ ਆ ਤੇ ਜਦੋਂ ਮੈਂ ਉਹਦੇ ਮਗਰ ਪਹੁੰਚਿਆ, ਇੱਕ ਮੁੰਡੇ ਨੂੰ ਗੱਡੀ ਤੋਂ ਦੇ ਕੇ ਗੱਡੀ ਇਹ ਵੋਲਕਸਵੈਗਨ ਵਾਈਟ ਕਲਰ ਦੀ ਗੱਡੀ ਸੀ, ਉਹ ਗੱਡੀ ਚੜਾ ਕੇ ਲੈ ਗਏ ਨੇ। ਉਸ ਤੋਂ ਬਾਅਦ ਦੂਜੇ ਮੁੰਡੇ ਨੂੰ ਦਾਤਰ ਮਾਰੇ, ਅੱਗੇ ਆਣ ਕੇ ਵੇਖਿਆ ਬਿਲਕੁਲ ਵੱਢਿਆ ਪਿਆ ਸੀ। ਤੀਜੇ ਨੂੰ ਵੇਖਿਆ ਤੇ ਲੱਤ ਦੀ ਹੱਡੀ ਟੁੱਟੀ। ਤੇ ਯਾਨੀ ਕਿ ਅਨਐਕਸੈਪਟਡ ਹੋ ਰਿਹਾ, ਇਹੋ ਜਿਹਾ ਮਾਹੌਲ ਹੋ ਰਿਹਾ ਵੀ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕੱਲ ਅਸੀਂ ਇਸ ਸਿਲਸਿਲੇ ਐਸਐਸਪੀ ਦਫ਼ਤਰ ਦੇ ਬਾਹਰ ਵੀ ਧਰਨਾ ਲਾਵਾਂਗੇ। ਕਾਰਨ ਵੇਖੋ ਜੀ, ਨਾ ਕੋਈ ਨਾ ਲੈਣ ਨਾ ਦੇਣ, ਅਣਪਛਾਤੇ ਲੋਕੀ, ਇੱਕ ਘੰਟੇ ਪਹਿਲਾਂ ਮਰਡਰ ਹੋ ਰਿਹਾ ਜੀ ਉੱਥੇ ਆਪ ਦਾਣਾ ਮੰਡੀ ਦੇ ਬਾਹਰ ਜੀ। ਠੀਕ ਹੈ ਜੀ, ਇਹ ਹਾਲਾਤ ਇਹੀ ਪਿੰਡ ਦੇ, ਜੇ ਅਸੀਂ ਨਾ ਆਉਂਦੇ ਤੇ ਮੁੰਡੇ ਵੀ ਮਾਰ ਦੇਣੇ ਸੀ।
ਕਰਨ।
ਅੱਛਾ, ਕੀ ਹੋਇਆ ਜੀ? ਯਾਰ ਇੱਕ ਮਿੰਟ, ਕੀ ਹੋਇਆ ਜੀ?
ਉਹ ਮੋੜ ਤੋਂ ਆਉਣ ਡੇ ਸੀ ਤੇ ਉਹ ਗੱਡੀ ਮਗਰ ਲੱਗ ਗਈ ਤੇ ਉੱਥੋਂ ਗਾੜੀ ਆਏ ਤੇ ਕਾਰਖਾਨੇ ਦੇ ਲਾਗੇ ਆ ਕੇ ਬੰਦੇ ਪੈ ਗਏ, ਬੰਦੇ ਪੈ ਗਏ ਸੀ ਕਾਰਖਾਨੇ ਲਾਗੇ।
ਹਾਂ। ਤੁਸੀਂ ਕਿੰਨੇ ਜਣੇ?
ਆਪਾਂ ਹੈਗੇ ਅੱਠ ਨੌ ਜਣੇ।
ਅੱਛਾ, ਕੀ ਹੋਇਆ ਕੀ?
ਉਹ ਗੱਡੀ ਦਾਤਰੀ ਉਹਨਾਂ ਕੋਲ ਤੇ ਉਹਨਾਂ ਨੇ ਗੱਡੀ ਮਗਰ ਲਾਤੀ ਤੇ ਗੱਡੀ ਸਾਡੀ ਮਾਰਤੀ ਤੇ ਲੱਤ ਟੁੱਟ ਗਈ ਸਾਡੀ।
ਕੌਣ ਸੀ ਉਹ ਬੰਦੇ, ਕਿਸ ਗੱਲ ਦੀ ਲੜਾਈ?
ਬੰਦਿਆਂ ਦਾ ਪਤਾ ਨਹੀਂ ਕੌਣ ਸੀ, ਬੰਦਿਆਂ ਦਾ ਪਤਾ ਨਹੀਂ ਕੌਣ ਸੀ।
ਹਾਂ। ਅੱਛਾ, ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਹਾਂਜੀ। ਉਹ ਤਿੰਨ ਚਾਰ ਜਣੇ ਦੇ ਲੱਗੇ ਆ। ਉਹ ਹੈਗੇ ਸੱਤ ਅੱਠ ਜਣੇ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਜਣੇ?
ਆਪਾਂ ਤੇ ਦਸ ਬਾਰਾਂ ਜਣੇ ਆਏ ਸੀ ਇੱਥੇ ਮੋ- ਮੋੜ ਤੇ।
ਤੁਸੀਂ ਕਾਹਤੇ ਸੀ?
ਆਪਾਂ ਤੁਰ ਕੇ ਮੋਟਰਸਾਈਕਲ ਤੇ ਆਉਂਦੇ ਸੀ ਨਾ ਮੁੰਡੇ ਸ਼ਹਿਰੋਂ, ਤੇ ਉਹ ਗਾੜੀ ਆ ਕੇ ਬੰਦੇ ਪੈ ਗਏ। ਸਾਡੇ ਪਿੰਡ ਦੇ ਮੁੰਡੇ ਸਾਰੇ ਭੱਜੇ ਆਏ ਫਿਰ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ?
ਤਿੰਨ ਜਣੇ ਦੇ ਲੱਗੀਆਂ ਜੀ।
ਤੇ ਕੰਮ
ਤੇ ਇਨਫੋਰਮੇਸ਼ਨ ਮਿਲੀ ਸੀ ਵੀ ਕੁਤਬੀ ਨੰਗਲ ਜੀ ਕੋਈ ਝਗੜਾ ਹੋਇਆ, ਇੰਜਰਡ ਹੋਏ ਨੇ ਦੋ ਤਿੰਨ ਜਣੇ, ਤੇ ਮੌਕੇ ਤੇ ਆਏ ਆ, ਇੰਜਰਡ ਤੇ ਹਸਪਤਾਲ ਲੈ ਗਏ ਨੇ ਜੀ। ਤੇ ਬਾਕੀ ਹੁਣ ਉੱਥੇ ਜਾ ਕੇ ਉਹਨਾਂ ਦਾ ਸਟੇਟਮੈਂਟ ਜੀ।
ਕਿੰਨੇ ਇੰਜਰਡ ਹੋਏ ਤੇ ਕੀ ਮਾ- ਮਾਸ ਕਿੰਨੇ ਕੁ ਜ਼ਖਮੀ ਨੇ?
ਤਿੰਨ ਜ- ਤਿੰਨ ਜਣੇ ਜੀ। ਇੱਕ ਜਣਾ ਜ਼ਿਆਦਾ ਇੰਜਰਡ ਆ ਜੀ, ਬਾਕੀ ਜਾ ਕੇ ਪਤਾ ਲੱਗਣਾ, ਸਾਡੇ ਆਉਣ ਤੋਂ ਪਹਿਲਾਂ ਹਸਪਤਾਲ ਲੈ ਗਏ।
ਕੀ ਹੋਇਆ, ਕੀ ਹਾਲਾਤ ਪਤਾ ਲੱਗੇ ਕੁਛ?
ਕੋਈ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ ਤੇ ਉਹ ਇੱਥੇ ਝਗੜਾ ਹੋਇਆ ਵਾ, ਬਹੁਤਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ ਹੈ, ਬਾਕੀ ਉਹਨਾਂ ਕੋਲ ਜਾ ਕੇ ਪਤਾ ਲੱਗੂਗਾ। ਚੱਲੇ ਉੱਥੇ।